ਬੀਤੇ ਦਿਨ ਮਹਿਲਾ ਅਤੇ ਮੁਨਸ਼ੀ ਦੇ ਹੋਏ ਕਤਲ ਦੀ ਗੁੱਥੀ ਨੂੰ ਫਰੀਦਕੋਟ ਪੁਲਿਸ ਨੇ ਸੁਲਝਾਉਂਦੇ ਹੋਏ ਮ੍ਰਿਤਕਾ ਦੇ ਪਤੀ ਨੂੰ ਕਾਬੂ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਦੱਸਿਆ ਕਿ ਦੋਸ਼ੀ ਨੂੰ ਆਪਣੀ ਪਤਨੀ ਦੇ ਮੁਨਸ਼ੀ ਨਾਲ ਨਾਜਾਇਜ਼ ਸੰਬੰਧ ਦਾ ਸ਼ੱਕ ਸੀ, ਜਿਸ ਕਾਰਨ ਦੋਸ਼ੀ ਪਿਆਰਾ ਸਿੰਘ ਨੇ ਗੁੱਸੇ 'ਚ ਆ ਕੇ ਦੋਹਾਂ ਦਾ ਕੁਹਾੜੀ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ।
ਇਸ ਦੇ ਵਿੱਚ ਜਿਹੜਾ ਇਹਦਾ ਘਰ ਵਾਲਾ ਹੈ ਪਿਆਰਾ ਸਿੰਘ, ਮਰਨ ਵਾਲੀ ਔਰਤ ਜਸਵਿੰਦਰ ਕੌਰ ਦਾ, ਉਹਨੇ ਸ਼ੱਕ ਹੋਣ ਤੇ ਕਿ ਮੇਰੀ ਵਾਈਫ ਦੇ ਸ਼ਾਇਦ ਗਲਤ ਰਿਲੇਸ਼ਨ ਨੇ, ਉਸ ਦੀ ਵਜ੍ਹਾ ਨਾਲ ਇਹਨਾਂ ਦੋਨਾਂ ਨੂੰ ਮਾਰ ਦਿੱਤਾ ਸੀ ਤੇ ਉਹ ਕੱਲ ਗ੍ਰਿਫਤਾਰ ਅਸੀਂ ਕਰ ਲਿਆ। ਤੇ ਮਾਰਨ ਵਾਲਾ ਵੈਪਨ ਕੁਹਾੜੀ ਸੀ ਜੋ, ਤੇ ਉਹਦੇ ਖੂਨ ਵਾਲੇ ਜਿਹੜੇ ਕੱਪੜੇ ਉਹਨੇ ਲੁਕੋ ਕੇ ਰੱਖੇ ਸੀ, ਉਹ ਅਸੀਂ ਰਿਕਵਰ ਕਰ ਲਏ। ਇਹ ਦੁਕਾਨ ਦੇ ਵਿੱਚ, ਆੜ੍ਹਤ ਦੀ ਦੁਕਾਨ ਦੇ ਵਿੱਚ ਮਰਡਰ ਹੋਏ ਸੀ।
ਦੱਸ ਦਈਏ ਕਿ ਬੀਤੀ ਬਾਈ ਅਗਸਤ ਨੂੰ ਕੋਟਕਪੂਰਾ ਦੀ ਅਨਾਜ ਮੰਡੀ 'ਚ ਆੜ੍ਹਤ ਦੀ ਦੁਕਾਨ ਤੇ ਨੌਕਰਾਣੀ ਦਾ ਕੰਮ ਕਰਨ ਵਾਲੀ ਇੱਕ ਔਰਤ ਅਤੇ ਮੁਨਸ਼ੀ ਦਾ ਕਤਲ ਕਰ ਦਿੱਤਾ ਗਿਆ ਸੀ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।